ਪਰ ਅੱਜ ਇੱਕ ਅਜਿਹੀ ਘਟਨਾ ਦੀ ਸਾਂਝ ਤੁਹਾਡੇ ਨਾਲ ਪਾਉਣੀ ਹੈ ਜਿਹਨੂੰ ਸੁਣ ਕੇ ਸ਼ਾਇਦ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਵੇ, ਕਿਉਂਕਿ ਜਦੋਂ ਇਹ ਘਟਨਾ ਅਸੀਂ ਸੁਣੀ ਤਾਂ ਸਾਨੂੰ ਵੀ ਇਸ ਘਟਨਾ ਤੇ ਬਹੁਤਾ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਆਖਰਕਾਰ ਇਦਾਂ ਵੀ ਹੋ ਸਕਦਾ Punjab ਵਰਗੇ ਖਿੱਤੇ ਦੇ ਵਿੱਚ।
ਇਹਨਾਂ ਦੀ ਇੱਕ ਸ਼ਾਦੀशुदा ਬੇਟੀ ਜਿਹੜੀ ਦੋ ਬੱਚਿਆਂ ਦੀ ਮਾਂ ਹੈ, ਉਹਨਾਂ ਨੂੰ ਜਿਹੜੇ ਗੁੰਡਾ ਅਨਸਰ ਹੈ ਕਿਸੇ ਤਰ੍ਹਾਂ ਉਹ ਚੱਕ ਕੇ ਲੈ ਜਾਂਦੇ ਆ। ਚੱਕ ਕੇ ਜਦੋਂ ਚਾਰ ਬੰਦੇ ਲੈ ਜਾਂਦੇ, ਉਹਨਾਂ ਨਾਲ ਗੈਂਗਰੇਪ ਹੁੰਦਾ। ਚਾਰਾਂ ਚੋਂ ਇੱਕ ਬੰਦਾ ਅਰੈਸਟ ਕੀਤਾ, ਤਿੰਨ ਨੇ ਗੁੰਡਾ ਅਨਸਰ ਜਿਹੜੇ ਆਰਾਮ ਦੇ ਸ਼ਰੇਆਮ ਘੁੰਮ ਰਹੇ ਨੇ। ਕੁੜੀ ਉਹਨਾਂ ਦੀ ਚੁਗਲ 'ਚ ਛੁੱਟ ਕੇ ਘਰੇ ਆ ਜਾਂਦੀ ਹੈ, ਉਹ ਦਰਖਾਸਤਾਂ ਦੇਣੀਆਂ ਸ਼ੁਰੂ ਕਰਦੀ ਹੈ। ਕੁੜੀ ਨੂੰ 20 ਦਿਨ ਬਾਅਦ ਜਾਂ ਮਹੀਨੇ ਬਾਅਦ ਫੇਰ ਚੱਕ ਲੈ ਜਾਂਦੇ ਨੇ ਦੁਬਾਰੇ। ਇਹਨਾਂ ਦੇ ਪਿੰਡ ਤੋਂ 20-25 ਕਿਲੋਮੀਟਰ ਜਾ ਕੇ ਉਹਦਾ ਸੰਸਕਾਰ ਵੀ ਕਰ ਦਿੰਦੇ, ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਮਾਰ ਦਿੰਦੇ।
ਤੇ ਉਸ ਤੋਂ ਬਾਅਦ ਮਾਰ ਕੇ ਉਹਦਾ ਸੰਸਕਾਰ ਵੀ ਆਪ ਹੀ ਕਰ
ਮਾਰ ਕੇ ਸੰਸਕਾਰ ਵੀ ਆਪ ਕਰਕੇ ਬਾਅਦ ਚ ਦੱਸਦੇ ਵੀ ਉਹਦਾ ਸੰਸਕਾਰ ਕਰਤਾ। ਅੱਜ 6 ਮਹੀਨੇ ਬੀਤ ਗਏ, ਕੁੜੀ ਵੀ ਉਹਨਾਂ ਦੇ ਅੱਜ ਤੱਕ ਉਹਨਾਂ ਦੀ ਚੁਗਲ ਚੋਂ ਛੁੱਟੀ ਨਹੀਂ ਹੈ। ਉੱਥੇ ਦੀ ਜਿਹੜੀ ਪੁਲਿਸ ਹੈ, ਉੱਥੇ ਦਾ ਐਸਐਸਪੀ, ਐਸਐਚਓ ਨਾਲ ਉਹਨਾਂ ਦੇ ਮਿਲਿਆ ਹੋਇਆ।
ਭਾਈ ਸਾਹਿਬ, ਇਹ Punjab ਦੀ ਹੀ ਘਟਨਾ ਹੈ, ਤੁਸੀਂ ਯਕੀਨ ਰੱਖਦੇ ਹੋ Punjab ਦੀ ਘਟਨਾ?
ਮੈਂ ਕਿਹਾ ਇਹ ਉਸ Punjab ਦੀ ਘਟਨਾ ਜਿੱਥੇ ਸਾਡੇ ਅੱਜ ਦੇ ਮੁੱਖ ਮੰਤਰੀ ਸਾਹਿਬ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗੀ ਗੱਲ ਕਰਦੇ ਨੇ।
ਜਦੋਂ ਤੁਹਾਡੀ ਬੇਟੀ ਨਾਲ ਇਹ ਘਟਨਾ ਵਾਪਰੀ, ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਹੈਗਾ ਕਿ ਇਦਾਂ ਦੀ ਘਟਨਾ ਵਾਪਰ ਗਈ, ਸਾਨੂੰ ਇਨਸਾਫ?
ਉੱਥੇ ਸਾਨੂੰ ਕਹਿੰਦੇ ਜੀ ਅਸੀਂ ਕੋਈ ਨਹੀਂ ਕਾਰਵਾਈ ਪਾਈ ਜਾਂਦੇ ਆ, ਫੜ ਲਾਂਗੇ। ਜਦੋਂ ਅਸੀਂ ਕਿਹਾ ਕਰੀਏ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜੀ, ਨਹੀਂ ਨਹੀਂ ਉਹ ਫਲਾਨੀ ਥਾਂ ਭੱਜ ਗਏ, ਢਿਮਕੀ ਥਾਂ ਭੱਜ ਗਏ।
ਤੇ ਜਿਹੜੇ ਬੰਦੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹ ਸਿਆਸੀ ਬੰਦੇ ਨੇ?
ਸਿਆਸੀ ਬੰਦੇ ਜੀ। ਮੁੜ ਕੇ ਧਮਕੀਆਂ ਦੇਣ ਲੱਗ ਗਏ ਵੀ ਤੇਰੇ ਮੁੰਡੇ ਮਾਰ ਦਾਂਗੇ। ਨਾ ਸਾਨੂੰ ਮੇਰੇ ਘਰ ਵਾਲੇ ਦਾ ਇਨਸਾਫ ਮਿਲਿਆ, ਨਾ ਲੜਕੀ ਦਾ ਮਿਲਿਆ।
ਲੜਕੀ ਹੱਲੇ ਵੀ ਤੁਹਾਡੀ ਉਹਨਾਂ ਦੇ ਕੋਲ ਆ, ਉਹ ਕੇਸ ਤਾਕਤ ਦੇ ਨਾਲ ਰੱਖੀ ਹੋਈ
ਕੇਸ ਤਿੱਕਰ ਉਹਨਾਂ ਕੋਲ ਹੀ ਆ। ਤਿੰਨ ਬੰਦੇ ਆਂਦੇ ਆ ਮਗਰੋਂ, ਉਹ ਮਗਰੋਂ ਸਾਨੂੰ ਮਾਰ ਕੇ ਸਿੱਟ ਜਾਂਦੇ ਆ। ਫਿਰ ਅਸੀਂ ਵਾਹਵਾ ਸੱਟਾਂ ਫੇਟਾਂ ਰਗੜਾ ਰੂਗੜਾ ਸਾਡੇ ਵੱਜ ਜਾਂਦੀਆਂ।
ਠੀਕ ਹੈ, ਕੱਲ ਫਿਰ ਮੈਨੂੰ ਮਿਲੇ ਉਹ, ਕੱਲ ਧਮਕੀ ਦੇ ਗਏ ਆ। ਖੁਦ ਸਰਟੀਫਿਕੇਟ 'ਚ ਸਰਪੰਚ ਦੇ ਸਾਈਨ ਹੈਗੇ ਉਹਨਾਂ ਦੇ, ਸਰਪੰਚ ਪਿੰਡ ਦਾ ਜਿਹੜਾ ਉਹਨਾਂ ਦਾ।
Punjab ਦੇ ਮੁੱਖ ਮੰਤਰੀ ਕਹਿੰਦੇ ਕਿ ਇਸ Punjab ਨੂੰ ਰੰਗਲਾ Punjab ਬਣਾਉਣਾ ਹੈਗਾ।
ਹੈਗਾ ਗੰਦਾ Punjab ਆ ਸਾਡਾ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਅਸੀਂ ਅਕਸਰ ਕਹਿੰਦੇ ਕਿ Punjab ਦੀ ਧਰਤੀ ਤੇ ਇਨਸਾਫ ਜਲਦੀ ਮਿਲ ਜਾਂਦਾ ਹੈ, ਬਾਕੀ ਮੁਲਕ ਦੇ ਨਾਲੋਂ ਇੱਥੇ ਸ਼ਾਇਦ ਥੋੜੇ ਸਾਜ਼ਗਾਰ ਮਾਹੌਲ ਨੇ, ਪਰ ਅੱਜ ਇੱਕ ਅਜਿਹੀ ਘਟਨਾ ਦੀ ਸਾਂਝ ਤੁਹਾਡੇ ਨਾਲ ਪਾਉਣੀ ਹੈ ਜਿਹਨੂੰ ਸੁਣ ਕੇ ਸ਼ਾਇਦ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਵੇ, ਕਿਉਂਕਿ ਜਦੋਂ ਇਹ ਘਟਨਾ ਅਸੀਂ ਸੁਣੀ ਤਾਂ ਸਾਨੂੰ ਵੀ ਇਸ ਘਟਨਾ ਤੇ ਬਹੁਤਾ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਆਖਰਕਾਰ ਇਦਾਂ ਵੀ ਹੋ ਸਕਦਾ Punjab ਵਰਗੇ ਖਿੱਤੇ ਦੇ ਵਿੱਚ। ਇੱਕ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਹੈ, ਇਨਸਾਫ ਦੀ ਥਾਂ ਉਸ ਦੇ ਪਰਿਵਾਰ ਦੇ ਨਾਲ ਕੀ ਭਾਣਾ ਵਾਪਰਦਾ ਹੈ, ਤਮਾਮ ਜਿਹੜੀ ਗੱਲਬਾਤ ਆ ਅਸੀਂ ਕਰਾਂਗੇ, ਕਿਉਂਕਿ ਇਹ ਘਟਨਾ ਜਿਸ ਪਰਿਵਾਰ ਨਾਲ ਵਾਪਰੀ ਹੈ ਉਹ ਪਰਿਵਾਰ ਅਨਪੜ੍ਹ ਹੈਗਾ, ਜ਼ਿਆਦਾ ਜਾਣਕਾਰੀ ਨਹੀਂ ਰੱਖਦਾ, ਤਾਂ ਉਹਨਾਂ ਨੂੰ ਉਹਨਾਂ ਦੀ ਆਵਾਜ਼ ਬਣ ਕੇ ਜਿਹੜੇ ਭਾਈ ਸਾਹਿਬ ਉਹਨਾਂ ਦੀ ਆਵਾਜ਼ ਹੁਣ ਚੱਕ ਰਹੇ ਨੇ ਉਹ ਵੀ ਸਾਡੇ ਨਾਲ ਨੇ। ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਪਰਿਵਾਰ ਦੇ ਨਾਲ ਅਸੀਂ ਗੱਲ ਜ਼ਰੂਰ ਕਰਾਂਗੇ, ਪਰ ਇਹ ਪੂਰੀ ਘਟਨਾ ਜਿਹੜੀ ਹੈ ਤੁਸੀਂ, ਕਿਉਂਕਿ ਹੁਣ ਤੁਹਾਡੇ ਧਿਆਨ ਦੇ ਵਿੱਚ ਆਈ ਹੈ, ਮਸਲਾ ਕੀ ਹੈਗਾ, ਕਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ ਜਾਂ ਕੀ ਸਾਰਾ ਵਰਤਾਰਾ ਕੀ ਹੈਗਾ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਤਾਂ ਕਿ ਦੱਬੇ ਕੁਚਲੇ ਲੋਕਾਂ ਦੀ ਆਵਾਜ਼, ਜਿਹੜੇ ਪਛੜੇ ਲੋਕਾਂ ਦੀ ਆਵਾਜ਼ ਪਬਲਿਕ ਤੱਕ ਪਹੁੰਚਾਉਣ ਵਾਸਤੇ, ਸਰਕਾਰੀ ਪੁਲਿਸ ਦੇ ਅਫਸਰਾਂ ਤੱਕ ਤੇ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਤੁਹਾਡੇ ਚੈਨਲਾਂ ਰਾਹੀਂ ਅਸੀਂ ਸੁਨੇਹਾ ਦੇ ਸਕਦੇ ਹਾਂ। ਤੇ ਗੱਲ ਕਰੀਏ ਇੱਥੇ ਇਹ ਪਰਿਵਾਰ ਜਿਹੜਾ 8 ਕੁ ਦਿਨ ਹੋਇਆ, ਲਗਭਗ 8-10 ਦਿਨ ਮੇਰੇ ਸੰਪਰਕ 'ਚ ਆਇਆ। ਅੱਜ ਜਿਹੜਾ ਅਸੀਂ 8-10 ਕੇਸਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਸੀ, ਜਿਹਦੇ 'ਚ ਵੱਖ-ਵੱਖ ਪਿੰਡਾਂ ਤੋਂ ਜਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਪੀੜਤ ਲੋਕ ਸੀ, ਜਿਵੇਂ ਗੱਲ ਖੰਨੇ ਦੀ ਕਰ ਲਈਏ, ਗੱਲ ਲੁਧਿਆਣੇ ਦੀ ਕਰ ਲਈਏ, ਗੱਲ ਥਾਣਾ ਫੇਸ 8 ਦੀ ਗੱਲ ਕਰ ਲਈਏ, ਇਹਨਾਂ ਦਾ ਵੀ ਕੇਸ ਇੱਕ ਮੁਕਤਸਰ ਸਾਹਿਬ ਤੋਂ ਜਿਹੜਾ ਪਿੰਡ ਬਰੀਵਾਲਾ ਜਿਹੜਾ ਮੁਕਤਸਰ ਜ਼ਿਲ੍ਹਾ 'ਚ ਹੈਗਾ, ਮੁਕਤਸਰ ਸਾਹਿਬ 'ਚ, ਤੇ ਉੱਥੇ ਇਹਨਾਂ ਦੀ ਇੱਕ ਸ਼ਾਦੀशुदा ਬੇਟੀ ਜਿਹੜੀ ਦੋ ਬੱਚਿਆਂ ਦੀ ਮਾਂ ਹੈ, ਉਹਨਾਂ ਨੂੰ ਜਿਹੜੇ ਗੁੰਡਾ ਅਨਸਰ ਹੈ ਕਿਸੇ ਤਰ੍ਹਾਂ ਉਹ ਚੱਕ ਕੇ ਲੈ ਜਾਂਦੇ ਆ। ਚੱਕ ਕੇ ਜਦੋਂ ਚਾਰ ਬੰਦੇ ਲੈ ਜਾਂਦੇ, ਉਹਨਾਂ ਨਾਲ ਗੈਂਗ ਰੇਪ ਹੁੰਦਾ। ਜਦੋਂ ਗੈਂਗ ਰੇਪ ਹੁੰਦਾ, ਉਹ ਕੁੜੀ ਦੀ ਕੰਪਲੇਂਟ ਦੇ ਆਧਾਰ ਤੇ ਇੱਕ FIR number 77 ਦਰਜ ਹੁੰਦੀ ਹੈ 30/10/2023 ਨੂੰ। 30/10/2023 ਨੂੰ ਇੱਕ FIR ਦਰਜ ਹੋ ਜਾਂਦੀ ਹੈ, ਜਿਹਦੇ 'ਚ ਚਾਰ ਦੋਸ਼ੀਆਂ ਦੇ ਨਾਂ ਪਾਏ ਜਾਂਦੇ ਨੇ। ਪਰ ਬਹੁਤ ਹੀ ਦੁੱਖ ਦੀ ਗੱਲ ਹੈ ਵੀ ਇੱਕ ਬੰਦਾ, ਚਾਰਾਂ ਚੋਂ ਇੱਕ ਬੰਦਾ ਅਰੈਸਟ ਕੀਤਾ, ਤਿੰਨ ਨੇ ਗੁੰਡਾ ਅਨਸਰ ਜਿਹੜੇ ਆਰਾਮ ਦੇ ਸ਼ਰੇਆਮ ਘੁੰਮ ਰਹੇ ਨੇ। ਤੇ ਉਸ ਤੋਂ ਬਾਅਦ ਜਦੋਂ ਕੁੜੀ ਉਹਨਾਂ ਦੀ ਚੁਗਲ 'ਚੋਂ ਛੁੱਟ ਕੇ ਘਰੇ ਆ ਜਾਂਦੀ ਹੈ, ਉਹ ਦਰਖਾਸਤਾਂ ਦੇਣੀਆਂ ਸ਼ੁਰੂ ਕਰਦੀ ਹੈ। ਕੁੜੀ ਨੂੰ 20 ਦਿਨ ਬਾਅਦ ਜਾਂ ਮਹੀਨੇ ਬਾਅਦ ਫੇਰ ਚੱਕ ਲੈ ਜਾਂਦੇ ਨੇ ਦੁਬਾਰੇ, ਵੀ ਜਿਹੜਾ ਬੰਦਾ ਅੰਦਰ ਹੈ ਉਹਨੂੰ ਛਡਾਉਣ ਲਈ, ਉਹਦੀ ਜ਼ਮਾਨਤ ਕਰਾਉਣ ਲਈ ਕੁੜੀ ਦੀ ਸਟੇਟਮੈਂਟ ਦੀ ਲੋੜ ਪਊਗੀ। ਉਹਨਾਂ ਨੂੰ ਜਦੋਂ ਦੁਬਾਰੇ ਲੈ ਜਾਂਦੇ ਚੱਕ ਕੇ, ਤਾਂ ਹੁੰਦਾ ਕੀ ਹੈ, ਉਹਦੇ ਜਿਹੜਾ ਫਾਦਰ ਹੈ ਕੁੜੀ ਦਾ, ਜਿਹੜਾ ਫਾਦਰ ਹੈਗਾ ਉਹ ਦਰਸ਼ਨ ਸਿੰਘ ਹੈ ਜੀ। ਉਹਨੂੰ ਦੁਬਾਰੇ ਚੱਕ ਕੇ ਜਦੋਂ ਘਰ ਤੋਂ ਲੈ ਜਾਂਦੇ ਆ, ਕੁੜੀ ਦਾ ਫਾਦਰ ਨੂੰ ਬਹਾਨੇ ਸਿਰ ਕਿਸੇ ਸਿਰ ਬੁਲਾ ਲੈਂਦੇ ਆ ਵੀ ਇੱਥੇ ਲੈਂਟਰ ਪੈਣਾ ਜਾਂ ਕੋਈ ਕੰਮ ਹੋਣਾ ਹੈਗਾ। ਜਦੋਂ ਬੁਲਾ ਲੈਂਦੇ ਆ, ਉਹਨਾਂ ਦੇ ਆਪਣੇ ਪਿੰਡ 'ਚ ਜਾ ਕੇ, ਇਹਨਾਂ ਦੇ ਪਿੰਡ ਤੋਂ 20-25 ਕਿਲੋਮੀਟਰ ਜਾ ਕੇ ਉਹਦਾ ਸੰਸਕਾਰ ਵੀ ਕਰ ਦਿੰਦੇ, ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਮਾਰ ਦਿੰਦੇ ਆ। ਜਦੋਂ ਕੁੜੀ ਫੇਰ ਦਰਖਾਸਤਾਂ ਦੇਣੀਆਂ, ਆਪ ਪਰਿਵਾਰ ਦਰਖਾਸਤਾਂ ਦੇਣੀਆਂ ਸ਼ੁਰੂ ਕਰਦੇ ਆ, ਹੁਣ ਪੁਲਿਸ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀ।
ਨਹੀਂ, ਇਹ ਜ਼ਰੂਰ ਦੱਸੋ ਕਿ ਉਹਦੇ ਫਾਦਰ ਨੂੰ ਬੁਲਾ ਕੇ ਕਤਲ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਮਾਰ ਕੇ ਉਹਦਾ ਸੰਸਕਾਰ ਵੀ ਆਪ ਹੀ ਕਰਦੇ।
ਕਤਲ ਕਰ ਮਾਰ ਕੇ ਸੰਸਕਾਰ ਵੀ ਆਪ ਕਰਕੇ ਬਾਅਦ ਚ ਦੱਸਦੇ ਵੀ ਉਹਦਾ ਸੰਸਕਾਰ ਕਰਤਾ। ਪਰ ਕੁੜੀ ਨੇ ਸੋਰਾ ਸੋਰੀ ਕਰਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਵੀ ਉਹਨਾਂ ਨੇ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ। ਤੇ ਹੁਣ ਬੀਬੀ ਆਪਣਾ ਨਾ ਪਤੀ ਨੂੰ ਮਾਰਨ ਦੀਆਂ ਦਰਖਾਸਤਾਂ ਡੀਜੀਪੀ, ਏਡੀਜੀਪੀ ਤੇ ਐਸਐਸਪੀ ਮੁਕਤਸਰ ਨੂੰ ਦੇਈ ਬੈਠੇ ਨੇ, ਤੇ ਜਦੋਂ ਕਿਤੇ ਵੀ ਕੋਈ ਗੱਲ ਸੁਣਾਈ ਨਹੀਂ ਹੁੰਦੀ। ਇਹ ਦੋ ਕੇਸ ਹੋ ਗਏ। ਪਹਿਲਾਂ 376 'ਚ ਉਹ ਜਿਹੜੇ ਗੁੰਡੇ ਅਨਸਰ ਹੈ ਅੰਦਰ ਹੋਣੇ ਚਾਹੀਦੇ। ਫਿਰ ਜਿਹੜਾ ਇਹਦਾ ਪਤੀ ਮਾਰਿਆ, ਉਹ ਕਤਲ ਕੇਸ ਪਾ ਕੇ 302 ਲੱਗ ਕੇ ਫਿਰ ਦੁਬਾਰੇ ਇਹਨਾਂ ਤੇ ਹੀ ਹੁੰਦਾ ਪਰਚਾ। ਤੇ ਉਹ ਕੁੜੀ ਵੀ ਜਿਹੜੀ ਅੱਜ 6 ਮਹੀਨੇ ਤੋਂ, ਇਹ 10ਵੇਂ ਮਹੀਨੇ ਦੀ ਘਟਨਾ ਸਨ 2023 ਦੀ, ਅੱਜ 6 ਮਹੀਨੇ ਬੀਤ ਗਏ, ਕੁੜੀ ਵੀ ਉਹਨਾਂ ਦੇ ਅੱਜ ਤੱਕ ਉਹਨਾਂ ਦੀ ਚੁਗਲ ਚੋਂ ਛੁੱਟੀ ਨਹੀਂ ਹੈ। ਉੱਥੇ ਦੀ ਜਿਹੜੀ ਪੁਲਿਸ ਹੈ, ਉੱਥੇ ਦਾ ਐਸਐਸਪੀ, ਐਸਐਚਓ ਨਾਲ ਉਹਨਾਂ ਦੇ ਮਿਲਿਆ ਹੋਇਆ। ਉਹ ਕੁੜੀ ਨੂੰ ਜਦ ਨਾ ਛੁੱਡੇ ਹੈ ਤਾਂ ਇਹ ਮੇਰੇ ਕੋਲੇ ਆ ਗਏ। ਮੈਂ ਇਹਨਾਂ ਤੋਂ ਲੀਗਲ ਐਡਵਾਈਜ਼ ਲੈ ਕੇ, ਸਰਕਾਰੀ ਵਕੀਲਾਂ ਤੋਂ ਐਡਵਾਈਜ਼ ਲੈ ਕੇ, ਮੈਂ ਹੁਣ ਪਰਸੋਂ ਜਿਹੜਾ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਅੱਜ ਇਹਨਾਂ ਦਾ ਹਾਈ ਕੋਰਟ ਇੱਕ ਕੇਸ ਲੱਗਿਆ ਜੇ ਜਿਹਦੇ 'ਚ ਅਸੀਂ ਰਜੇਸ਼ ਕੁਮਾਰ ਪੰਚਕੂਲੇ ਤੋਂ ਆਏ ਸਾਡੇ ਵਕੀਲ ਸਾਹਿਬ, ਉਹਨਾਂ ਦੇ ਥਰੂ ਇੱਕ ਕੇਸ ਦਰਜ ਕਰਿਆ। ਅੱਜ ਉਮੀਦ ਹੈ, ਆਸ ਹੈ ਵੀ ਸ਼ਾਇਦ ਨੋਟਿਸ ਆਫ ਮੋਸ਼ਨ ਜਾਂ ਐਸਐਸਪੀ ਨੂੰ ਕੋਈ ਡਾਇਰੈਕਸ਼ਨਾਂ ਹੋਣਗੀਆਂ।
ਭਾਈ ਸਾਹਿਬ, ਇਹ Punjab ਦੀ ਹੀ ਘਟਨਾ ਹੈ? ਤੁਸੀਂ ਯਕੀਨ ਰੱਖਦੇ ਹੋ Punjab ਦੀ ਘਟਨਾ ਹੈ?
ਮੈਂ ਕਿਹਾ ਜੇ ਇਹ ਉਸ Punjab ਦੀ ਘਟਨਾ ਜਿੱਥੇ ਸਾਡੇ ਅੱਜ ਦੇ ਮੁੱਖ ਮੰਤਰੀ ਸਾਹਿਬ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗੀ ਗੱਲ ਕਰਦੇ ਨੇ, ਲੋਕਾਂ ਨੂੰ 43 43 ਸੁੱਖ ਸਹੂਲਤਾਂ ਘਰੇ ਬੈਠਿਆਂ ਨੂੰ ਦੇਣ ਦੀਆਂ ਗੱਲ ਕਰਦੇ ਨੇ, ਅੱਜ ਉਸ Punjab ਦੀ ਗੱਲ ਹੈ। 7 ਵਜੇ ਦੀਆਂ ਲਾਈਟਾਂ ਕੋਲੇ ਗੱਲ ਹੋ ਰਹੀ ਹੈ ਚੰਡੀਗੜ੍ਹ ਮੋਹਾਲੀ ਦੇ ਵਿੱਚ। ਤੇ ਇਹ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੀੜਤ ਲੋਕ ਨੇ, ਅੱਜ ਇੱਥੇ ਰੋਂਦੇ ਦੇਖੇ ਨਹੀਂ ਗਏ। ਜਿਵੇਂ ਗੱਲ ਸੁਨੀਤਾ ਸ਼ਰਮਾ ਦੀ ਕਰ ਲਈਏ, 12 ਸਾਲ ਹੋ ਗਏ ਘਰ ਵਾਲੇ ਨੂੰ ਲੱਭਦੇ ਨੂੰ, ਬਾਅਦ ਕਿਡਨੈਪਿੰਗ ਦਾ ਪਰਚਾ, ਜਿਹੜੇ ਕਿਡਨੈਪ ਕਰਨੇ ਆ ਉਹਨਾਂ ਨੂੰ ਪੁਲਿਸ ਬੇਗੁਨਾਹ ਕਰ ਦਿੰਦੀ ਹੈ। ਇੱਕ ਬੰਦੇ ਦੀ ਅਰੈਸਟ ਪਈ ਹੈ, ਇੱਕ ਬੰਦੇ ਦਾ ਚਲਾਨ ਪੇਸ਼ ਕਰਿਆ, ਪੁਲਿਸ ਜਿਹੜੀ ਬੇਗੁਨਾਹ ਕਰ ਦਿੰਦੀ ਹੈ। ਹੁਣ ਉਹ ਬੀਬੀ ਦਰ ਦਰ ਦੀਆਂ ਠੋਕਰਾਂ ਖਾਂਦੀ। ਇਸੇ ਤਰ੍ਹਾਂ ਬੀਬੀ ਜੋਗਿੰਦਰ ਕੌਰ ਸੰਧੂ ਇੱਕ NRI, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ 21 ਸਾਲ ਤੋਂ। ਹੋਰ ਵੀ ਜਿਹੜੇ ਬਹੁਤ ਸਾਰੇ ਕੇਸ ਆ ਤੁਹਾਡੇ ਧਿਆਨ ਚ ਲਿਆਏ, ਤੁਸੀਂ ਸਾਡੇ ਕੋਲ ਸਾਰੀਆਂ ਜਿਹੜੀਆਂ ਮੁਲਕਾ ਕਵਰੇਜ ਚ ਆ ਜਾਓਗੇ।
ਮੈਡਮ, ਕੀ ਨਾਮ ਤੁਹਾਡਾ?
ਗੋਲਣ ਜੀ।
ਇਹ ਜਦੋਂ ਤੁਹਾਡੀ ਬੇਟੀ ਨਾਲ ਇਹ ਘਟਨਾ ਵਾਪਰੀ, ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਹੈਗਾ ਕਿ ਇਦਾਂ ਦੀ ਘਟਨਾ ਵਾਪਰ ਗਈ, ਸਾਨੂੰ ਇਨਸਾਫ ਚਾਹੀਦਾ ਹੈਗਾ?
ਅਸੀਂ ਜੀ ਥਾਣੇ 'ਚ ਦਰਖਾਸਤ ਦਿੱਤੀ ਆ। ਉੱਥੇ ਸਾਨੂੰ ਕਹਿੰਦੇ ਜੀ ਅਸੀਂ ਕੋਈ ਨਹੀਂ ਕਾਰਵਾਈ ਪਾਈ ਜਾਂਦੇ ਆ, ਫੜ ਲਾਂਗੇ। ਜਦੋਂ ਅਸੀਂ ਕਿਹਾ ਕਰੀਏ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜੀ, ਨਹੀਂ ਨਹੀਂ ਉਹ ਫਲਾਨੀ ਥਾਂ ਭੱਜ ਗਏ, ਢਿਮਕੀ ਥਾਂ ਭੱਜ ਗਏ, ਕਦੀ ਮਲੋਟ ਵਗ ਜਾਂਦੇ, ਕਦੀ ਫਾਜ਼ਿਲਕੇ ਵਗ ਜਾਂਦੇ ਆ, ਕਦੀ ਅਬੋਹਰ ਵਗ ਜਾਂਦੇ ਆ। ਉਹਨਾਂ ਦੀਆਂ ਵੀ ਰਿਸ਼ਤੇਦਾਰੀਆਂ ਇੰਨੀਆਂ ਕੁ ਖਿਲਰੀਆਂ ਨਾ ਵੀ ਜਿੰਨੀਆਂ ਕੁ ਨਾ ਵੀ ਉਹਨਾਂ ਨੂੰ ਪੂਰੀ ਹੈਲਪ ਦਿੱਤੀ, ਉਹਨਾਂ ਨੇ ਸਾਡੇ ਬਾਰੇ ਕੋਈ ਸੋਚ ਨਹੀਂ ਕੀਤੀ।
ਇਹ ਜਿਹੜੇ ਬੰਦੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹ ਸਿਆਸੀ ਬੰਦੇ ਨੇ?
ਸਿਆਸੀ ਬੰਦੇ ਜੀ। ਉਹਨਾਂ ਨੇ ਸਾਨੂੰ ਕਹਿਣ ਲੱਗੇ, ਫਿਰ ਮੁੜ ਕੇ ਧਮਕੀਆਂ ਤੇ ਦੇਣ ਲੱਗ ਗਏ ਵੀ ਤੇਰੇ ਮੁੰਡੇ ਮਾਰ ਦਾਂਗੇ, ਤੇਰੇ ਫਲਾਣ ਤੋਂ ਵੀ ਰਿਸ਼ਤੇਦਾਰਾਂ ਨੂੰ ਅਸੀਂ ਆਹ ਕਰ ਦਾਂਗੇ, ਜੋ ਕਰ ਦਾਂਗੇ। ਉਦੋਂ ਬਾਅਦ ਚ ਲਗਭਗ ਹੋ ਕੇ ਸਾਨੂੰ ਵੀ ਰਿਸ਼ਤੇਦਾਰ ਆਏ ਮਾੜੇ ਮੋਟੇ ਕੋਈ ਵੀ ਤੁਸੀਂ ਰਾਜੀਨਾਮਾ ਕਰ ਲਓ। ਅਸੀਂ ਹੱਬ ਦੱਬ ਵਿੱਚ ਰਿਸ਼ਤੇਦਾਰਾਂ ਦੇ ਕਹਿਣ ਨਾਲ ਰਾਜੀਨਾਮਾ ਮਾੜਾ ਮੋਟਾ ਕਰ ਲਿਆ।
ਉਦੋਂ ਮੁੜ ਕੇ ਲੜਕੀ ਨੂੰ ਫੇਰ ਲੈ ਗਏ ਅਗਵਾ ਕਰਕੇ। 10-15 ਕੁ ਦਿਨ ਹੋਏ ਸੀ ਰਾਜੀਨਾਮੇ ਕਰੇ ਨੂੰ, ਵੀ ਇਹ ਲੜਕੀ ਜੇ ਆਏਗੀ ਤਾਂ ਉਹ ਮੁੰਡਾ ਜਿਹੜਾ ਅੰਦਰ ਆ ਵੀ ਸਾਡਾ ਫੇਰ ਛੁੱਟੂਗਾ, ਵੀ ਕੁੜੀ ਦੇ ਬਿਆਨ ਦਊਗੀ ਸਾਡੇ ਹੱਕ 'ਚ। ਉਹਨਾਂ ਨੇ ਜੀ ਅੱਜ ਤੋਂ ਦੀ ਲੜਕੀ ਸਾਨੂੰ ਭੇਤ ਸੋਰੀ ਨਹੀਂ ਦਿੱਤਾਗਾ, ਛੋਟਾ ਜਿਹਾ ਉਹਦਾ ਬੱਚਾ ਗਾ। ਨਾ ਸਾਨੂੰ ਮੇਰੇ ਘਰ ਵਾਲੇ ਦਾ ਇਨਸਾਫ ਮਿਲਿਆ, ਨਾ ਲੜਕੀ ਦਾ ਮਿਲਿਆ।
ਨਹੀਂ, ਇਹ ਜਿਹੜੇ ਲੜਕੀ ਹੱਲੇ ਵੀ ਤੁਹਾਡੀ ਉਹਨਾਂ ਦੇ ਕੋਲ ਆ, ਉਹ ਕੇਸ ਤਾਕਤ ਦੇ ਨਾਲ ਰੱਖੀ ਹੋਈ?
ਉਹਨਾਂ ਕੋਲ ਕੇਸ ਤਿੱਕਰ ਉਹਨਾਂ ਕੋਲ ਹੀ ਆ, ਵੀ ਉਹ ਆਪਦੇ ਕਹਿੰਦੇ ਆ ਵੀ ਅਸੀਂ ਇਹਨੂੰ ਵੀ ਜਿਉਂ ਲੈ ਕੇ ਇਹਦੇ ਬਿਆਨ ਬੂਨ ਲੈ ਲਾਂਗੇ ਤੇ ਮੁੜ ਕੇ ਇਹਦੀ ਲੱਤ ਮਾਰ ਕੇ ਬਾਹਰ ਕੱਢ ਦਾਂਗੇ, ਵੀ ਆਖਾਂਗੇ ਸਾਨੂੰ ਕੀ ਤਾਂ ਕਿੱਥੇ ਗਈ ਆ ਕਿੱਥੇ ਨਹੀਂ, ਮਾਰਤੀ ਖਪਾਤੀ। ਹੁਣ ਸਾਡੇ ਕਣੀਆਂ ਤੇ ਜੀ ਉਹਨਾਂ ਕੋਲ ਹੀ ਆ ਸਾਨੂੰ ਕੋਈ।
ਇਹ ਤੁਹਾਡੇ ਘਰ ਵਾਲੇ ਦਾ ਕਦੋਂ ਪਤਾ ਲੱਗਾ ਵੀ ਇਹ ਘਟਨਾ ਵਾਪਰ ਗਈ, ਵੀ ਉਹਨਾਂ ਨੂੰ ਬੁਲਾਇਆ ਸੀ?
ਹਾਂਜੀ, ਬੁਲਾਇਆ ਸੀਗਾ। ਉਹਨਾਂ ਦਾ ਗਾਂ ਵੀ ਭੂਆ ਦਾ ਪੋਤਾ ਸੀਗਾ ਜਿਹਦੇ ਮੇਰੇ ਘਰ ਵਾਲੇ ਦਾ, ਉਹਨਾਂ ਨੇ ਬੁਲਾ ਕੇ ਘਰੇ ਤੇ ਫਿਰ ਉਹਨਾਂ ਨੇ ਇਹੋ ਜਿਹੀ ਜ਼ਹਿਰੀਲੀ ਚੀਜ਼ ਦਿੱਤੀ ਆ ਵੀ ਜਿਹੜਾ ਸਾਨੂੰ ਕੋਈ ਪਤਾ ਸੁਰ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਨਾ ਪੋਸਟਮਾਰਟਮ ਕਰਾਉਣ ਦਿੱਤਾ, ਆਪ ਹੀ ਸੰਸਕਾਰ ਕਰ।
ਆਪ ਹੀ ਜੀ, ਕੁਛ ਵੀ ਨਹੀਂ ਕਰਨ ਦਿੱਤਾ ਸਾਨੂੰ ਉਹਨਾਂ ਨੇ।
ਪਰ ਉਹ ਜਿਵੇਂ ਦੱਸ ਰਹੇ ਸੀਗੇ, ਉਹ ਜੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਤੁਸੀਂ ਤਾਂ ਝੂਠੇ ਇਲਜ਼ਾਮ ਲਾ ਰਹੇ।
ਹਾਂਜੀ, ਨਹੀਂ ਜੀ, ਉਹਨਾਂ ਦਾ ਸਰਟੀਫਿਕੇਟ ਮੌਤ ਦਾ ਸਾਰਾ ਕੁਝ ਉੱਥੋਂ ਦਾ ਹੀ ਆ। ਜੇ ਅਸੀਂ ਝੂਠ ਬੋਲਦੇ ਹੋਵਾਂਗੇ, ਮੌਤ ਸਰਟੀਫਿਕੇਟ ਉਹਨਾਂ ਦੇ ਸ਼ਹਿਰ ਪਿੰਡ ਦਾ ਹੀ ਆ, ਠੀਕ ਆ ਨਾ? ਉਹ ਤਾਂ ਅਸੀਂ ਤਾਂ ਅਨਪੜ੍ਹ ਆ, ਅਸੀਂ ਕਿਹੜਾ ਕੋਈ ਆਪਦੇ ਕੋਲੋਂ ਬਣਾ ਲਿਆ ਗਾ। ਉਹ ਤਾਂ ਜਿਹੜਾ ਲਿਖਿਆ ਗਾ ਉਹਦੇ 'ਚ ਹੀ ਬੋਲ ਪਊਗਾ, ਤੁਸੀਂ ਵੀ ਕਹਿ ਦੂੰਗੇ ਵੀ ਸੱਚ ਆ ਜਾਂ ਝੂਠ ਆ ਜੀ ਇਹ। ਬਾਕੀ ਹੁਣ ਰਹੀ ਗੱਲ ਸਾਡੇ ਬੱਚਿਆਂ ਨੂੰ ਖਤਰਾ ਮੈਨੂੰ, ਕਿਉਂ ਵੀ ਜੇ ਮੇਰੇ ਦੋ ਰਿਸ਼ਤੇਦਾਰ ਵਿਚਾਰੇ ਮਗਰ ਲੱਗਣ ਲੱਗੇ ਆ, ਉਹਨਾਂ ਨੂੰ ਧਮਕੀਆਂ ਦਿੰਦੇ ਆ, ਤੁਸੀਂ ਇਹਨੂੰ ਹੈਲਪ ਕਰਦੇ ਆ, ਇਹਦੀ ਕਿਉਂ ਹੈਲਪ ਕਰਦੇ ਆ ਤੁਸੀਂ? ਉਹਨਾਂ ਨੂੰ ਧਮਕੀਆਂ ਦੇ ਦੇ ਕੇ ਵਿਚਾਰਿਆਂ ਨੂੰ ਪਿੱਛੇ ਹਟਾ ਦਿੰਦੇ ਆ। ਰਹਿ ਗਏ ਮਾਂ ਪੁੱਤ ਅਸੀਂ ਦੋ, ਇੱਕ ਲੜਕਾ ਗਾ ਮੇਰਾ ਵੱਡਾ, ਉਹ ਵੱਡਾ ਲੜਕਾ ਵਿਚਾਰਾ ਟੈਨਸ਼ਨ ਦੇ ਨਾਲ ਅੰਦਰ ਹੀ ਪਿਆ ਰਹਿੰਦਾ ਮਰੀਜ਼ ਬਣ ਕੇ, ਉਹਨੂੰ ਕੋਈ ਪਤਾ ਨਹੀਂ ਵੀ ਮੇਰੇ ਘਰ ਦੇ ਵਿੱਚ ਦੁੱਖ ਆ ਜਾਂ ਭੁੱਖ ਆ ਜਾਂ ਕੋਈ ਪੀੜਤ ਮੇਰਾ ਪਰਿਵਾਰ ਹੈਗਾ। ਜੇ ਇਹ ਜਾਂਦੇ ਆ, ਮੈंने ਅੱਖ ਦਾ ਆਪਰੇਸ਼ਨ ਕਰਾਇਆ, ਤਿੰਨ ਬੰਦੇ ਆਉਂਦੇ ਆ ਮਗਰੋਂ, ਉਹ ਮਗਰੋਂ ਸਾਨੂੰ ਮਾਰ ਕੇ ਸਿੱਟ ਜਾਂਦੇ ਆ। ਫਿਰ ਅਸੀਂ ਵਾਹਵਾ ਸੱਟਾਂ ਫੇਟਾਂ ਰਗੜਾ ਰੂਗੜਾ ਸਾਡੇ ਵੱਜ ਜਾਂਦੀਆਂ। ਜੇ ਅਸੀਂ ਪੰਚਾਇਤ ਨੂੰ ਸੁਣਾਈ ਕਰੀ ਵੀ ਸਾਡੇ ਨਾਲ ਆਹ ਘਟਨਾ ਵਾਪਰਦੀ ਆ, ਤੁਸੀਂ ਇਹਨੂੰ ਕਿਉਂ ਨਹੀਂ ਰੋਕਦੇਗੇ, ਪੰਚਾਇਤ ਵੀ ਨਹੀਂ ਸੁਣਦੀ ਸਾਡੀ। ਉਦੋਂ ਕਹਿੰਦੇ ਵੀ ਹੁਣ ਅਸੀਂ ਕੀ ਕਹੀਏ, ਮੁੜ ਕੇ ਕਹਿੰਦੇ ਤੁਸੀਂ ਥਾਣੇ ਜਾਓ। ਥਾਣੇ ਦਰਖਾਸਤ ਦਿੱਤੀ ਆ ਸਾਡੀ, ਫਿਰ ਵੀ ਦੂਰੀ ਯਾਰ ਦਰਖਾਸਤ ਦੀ ਕੋਈ ਸੁਣਵਾਈ ਨਹੀਂ ਹੋਈ।
ਬਈ ਤੁਹਾਡੇ ਸੱਟ ਵੀ ਲੱਗੀ ਸੀ, ਇਹ ਤੁਹਾਨੂੰ ਦੁਬਾਰਾ ਤੁਹਾਨੂੰ ਵੀ ਧੱਕਾ ਮਾਰਨ ਦੀ ਕੋਸ਼ਿਸ਼
ਕੀਤੀ ਗਈ। ਕੱਲ ਫਿਰ ਮੈਨੂੰ ਮਿਲੇ ਉਹ, ਕੱਲ ਧਮਕੀ ਦੇ ਗਏ ਆ। ਖੁਦ ਸਰਟੀਫਿਕੇਟ 'ਚ ਸਰਪੰਚ ਦੇ ਸਾਈਨ ਹੈਗੇ ਉਹਨਾਂ ਦੇ, ਸਰਪੰਚ ਪਿੰਡ ਦਾ ਜਿਹੜਾ ਉਹਨਾਂ ਦਾ, ਖੁਦ ਸਰਟੀਫਿਕੇਟ 'ਚ ਉਹਨਾਂ ਦੇ ਸਾਈਨ ਲਿਖੇ ਆ ਵੀ ਇੱਥੇ ਦਾਗ ਲਾਇਆ ਨੂੰ ਮਚਾਇਆ ਇੱਥੇ ਹੀ, ਖੁਦ ਸਰਪੰਚ ਨੇ ਲਿਖਿਆ ਵੀ ਸਰਟੀਫਿਕੇਟ ਉੱਥੋਂ ਦਾ। ਤੇ ਇਹ ਘਟਨਾ ਜਦੋਂ ਅਸੀਂ ਜਾਂਦੇ ਮਾਤਾ ਨੂੰ ਦਵਾਈ ਦਵਾਉਣ ਜਾਂਦੇ ਅਸੀਂ ਕੋਈ ਗੱਲ ਸਾਡੀ ਚੇਤੇ ਨਹੀਂ ਹੈਗੀ। ਜਦੋਂ ਅਸੀਂ ਆਖਿਆ ਸਾਡੀ ਸੁਣਾਈ ਕੋਈ ਕਰਦੀ ਨਹੀਂ ਪਈ, ਹੁਣ ਅਸੀਂ ਜਿੰਨਾ ਜ਼ੋਰ ਲਾ ਲਿਆ ਜਿੰਨਾ ਸਾਡੇ ਤੋਂ ਲੱਗਦਾ ਸੀ, ਚੁੱਪ ਕਰਕੇ ਬਹਿ ਗਏ ਸੀ, ਧੱਕੇ ਠੋਕਰਾਂ ਖਾ ਲਈਆਂ ਖੁਦ ਅਸੀਂ ਜਾ ਕੇ।
ਉੱਥੇ ਦੇ ਰਹਿਣ ਵਾਲੇ, ਉਸੇ ਪਿੰਡ ਦੇ ਰਹਿਣ ਵਾਲੇ, ਕਿੰਨਾ ਸਮਾਂ ਹੋ ਗਿਆ?
ਹਾਂ, ਨੇੜੇ ਹੀ ਆ ਪਿੰਡ ਜੀ,
ਤੁਸੀਂ ਆਪਣੇ ਪਿੰਡ 'ਚ, ਜਾਣੀ ਕਿ ਤੁਹਾਡਾ ਜਨਮ ਉਸੇ ਪਿੰਡ ਦਾ ਹੀ ਹੈ, ਉੱਥੇ ਹੀ ਹੋ?
ਪਿੰਡ ਦਾ ਬਰੀ ਵਾਲਾ ਮੰਡੀ ਸਾਡਾ ਪਿੰਡ ਜੀ ਉੱਥੋਂ।
ਤੇ ਉੱਥੇ ਸਾਰਾ ਪਿੰਡ ਚੁੱਪ ਬੈਠਾ, ਕੋਈ ਇਨਸਾਫ ਦੀ ਨਹੀਂ ਗੱਲ।
ਨਹੀਂ, ਉਹ ਗੁੰਡਾਗਰਦੀ ਕਰਦੇ, ਬਾਕੀ ਨਸ਼ਾ ਵੇਚਦੇ, ਡਰਦੇ ਉਹਨਾਂ ਤੋਂ। ਗਲਤ ਨਸ਼ਾ ਵੇਚਦੇ ਤੇ ਗੁੰਡਾਗਰਦੀ ਕਰਦੇ ਉਹ, ਬਾਕੀ ਡਰਦੇ ਮੰਡੀਰ ਬਹੁਤ ਨਾਲ ਉਹਨਾਂ ਦੇ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਮਿਲਣਾ ਚਾਹੀਦਾ, ਇੱਕ ਸਾਡੀ ਭੈਣ ਮਿਲਣੀ ਚਾਹੀਦੀ ਆ, ਸਾਡੇ ਇੱਕ ਡੇੜੇ ਇਨਸਾਫ ਮਿਲਣਾ ਚਾਹੀਦਾ ਜੀ। ਤਿੰਨ ਦੋਸ਼ੀਆਂ ਨੂੰ ਸਜ਼ਾ ਦਿਓ।
ਉਹ ਗ੍ਰਿਫਤਾਰ ਹੋਣੇ ਚਾਹੀਦੇ ਆ ਤੇ ਜਿਹੜਾ ਇਨਸਾਫ ਕਾਨੂੰਨ ਸਾਨੂੰ ਦਊਗਾ, ਅਸੀਂ ਉਹ ਲੈਣਾ ਚਾਹੁੰਦੇ ਆ। ਆ ਭਰਾ ਜੀ ਦੀ ਬੇਨਤੀ ਆ, ਇਹਦੇ ਵੱਲੋਂ ਵਿਚਾਰੇ ਨੂੰ ਅਸੀਂ ਧੰਨਵਾਦ ਕਰਦੇ ਆ ਵੀ ਜਿਹਨੇ ਸਾਡੀ ਇੰਨੀ ਹੈਲਪ ਕੀਤੀ ਆ ਵੀ ਕਿਸੇ ਨੇ।
Punjab ਦੇ ਮੁੱਖ ਮੰਤਰੀ ਕਹਿੰਦੇ ਕਿ ਇਸ Punjab ਨੂੰ ਰੰਗਲਾ Punjab ਬਣਾਉਣਾ ਹੈਗਾ।
ਨਹੀਂ ਜੀ, ਰੰਗਲਾ ਹੈਗਾ, ਗੰਦਾ Punjab ਆ ਸਾਰਾ। ਜਦੋਂ ਗੰਦਾ ਹੀ ਕਹਾਂਗੇ ਹੁਣ ਅਸੀਂ ਤਾਂ, ਜਦੋਂ ਕੋਈ ਇਨਸਾਫ ਦੇ ਵਿੱਚ ਹੈ ਹੀ ਨਹੀਂ, ਕੁਛ ਮਿਲਦਾ ਹੀ ਨਹੀਂਗਾ। ਧੱਕੇ ਠੋਕਰਾਂ ਖਾਂਦੇ ਆ, ਕਦੀ ਕਿਸੇ ਕੋਲੇ ਜਾਂਦੇ ਆ, ਉਹ ਵੀ ਫਿਰ ਉਸ ਗੱਲ ਵਾਂਗੂ ਲੱਤ ਮਾਰ ਕੇ ਪਿੱਛੇ ਛੱਡ ਦਿੰਦੇ ਵੀ ਤੁਹਾਡਾ ਕੁਛ ਨਹੀਂ ਬਣਦਾ। ਕਿਉਂ? ਅਨਪੜ੍ਹ ਪਰਿਵਾਰ ਦਾ ਐਸਾ ਹੀ ਸਲੂਕ ਹੁੰਦਾ ਗਾ ਵੀ ਇਹਨੂੰ ਕਿਵੇਂ ਇਹਨਾਂ ਨੂੰ ਧੱਕੇ ਠੋਕਰਾਂ ਦੇਣੀਆਂ ਤੇ ਕਿਵੇਂ ਕਹਿਣੇ ਪੈਂਦੇ ਆ। ਅਸੀਂ ਵੀਰ ਜੀ ਦਾ ਧੰਨਵਾਦ ਕਰਦੇ ਜਿਹਦੇ ਕੋਲੇ ਅਸੀਂ ਮਿਲੇ ਆ, ਇਹਨਾਂ ਨੇ ਮਾੜੀ ਮੋਟੀ ਸਾਡੀ ਹੈਲਪ ਕਰੀ ਆ। ਅਸੀਂ ਕਹਿੰਦੇ ਆ ਵੀ ਇਦੋਂ ਵੀ ਜ਼ਿਆਦਾ ਸਾਨੂੰ ਹੈਲਪ, ਉਹਨਾਂ ਨੂੰ ਗ੍ਰਿਫਤਾਰ ਹੋਣਾ ਚਾਹੀਦਾ ਗਾ।
ਤਾਂ ਤੁਸੀਂ ਸਾਰੀ ਵਾਰਦਾਤ ਸੁਣੀ ਇਸ ਪਰਿਵਾਰ ਦੀ ਜ਼ੁਬਾਨੀ ਕਿ ਆਲਮ ਕੀ ਹੈਗਾ। ਇੱਕ ਪਾਸੇ ਤਾਂ ਅਸੀਂ ਇਹ ਗੱਲ ਕਰ ਰਹੇ ਹਾਂ, ਦਾਅਵਾ ਕਰ ਰਹੇ ਹਾਂ ਕਿ ਇਸ Punjab ਨੂੰ ਰੰਗਲਾ Punjab ਬਣਾਉਣਾ ਹੈਗਾ, ਤੇ ਜਦੋਂ ਇਹ ਖਬਰ ਅਸੀਂ ਸੁਣੀ ਸੀਗੀ ਸਾਨੂੰ ਵੀ ਯਕੀਨ ਨਹੀਂ ਹੋਇਆ ਸੀਗਾ, ਪਰ ਜਦੋਂ ਅਸੀਂ ਇਹ ਕਾਗਜ਼ ਦੇਖਦੇ ਹਾਂ, ਡਾਕੂਮੈਂਟ ਦੇਖਦੇ ਹਾਂ, ਉਸ ਤੋਂ ਬਾਅਦ ਹੁਣ ਜਿਹੜੀਆਂ ਕਾਰਵਾਈਆਂ ਅੱਗੇ ਅਦਾਲਤ ਦਾ ਰੂਪ ਅਖਤਿਆਰ ਕਰਨਗੀਆਂ, ਉਸ ਤੋਂ ਬਾਅਦ ਕੀ ਨਤੀਜੇ ਆਉਂਦੇ ਨੇ, ਤਾਂ ਅਸਲ ਤਸਵੀਰ ਜਿਹੜੀ ਇਸ ਪੂਰੇ ਮਾਮਲੇ ਦੀ ਉਹ ਵੀ ਸਾਹਮਣੇ ਆਵੇਗੀ। ਪਰ ਚਿੰਤਾ ਦੀ ਗੱਲ ਹੈ ਕਿ ਇਸ Punjab ਦੇ ਵਿੱਚ ਅਜਿਹੀਆਂ ਘਟਨਾਵਾਂ ਵੀ ਵਾਪਰ ਰਹੀਆਂ ਨੇ ਕਿ ਧੀ ਨੂੰ ਘਰੋਂ ਚੱਕ ਕੇ ਜਿਹੜੀ ਬੱਚਿਆਂ ਦੀ ਮਾਂ ਹੈਗੀ ਹੈ ਉਸ ਦੇ ਨਾਲ ਅਜਿਹੀ ਵਾਰਦਾਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵੀ ਉਹਨੂੰ ਛੱਡਿਆ ਨਹੀਂ ਜਾਂਦਾ, ਉਹਦੇ ਪਿਤਾ ਨੂੰ ਵੀ ਖਤਮ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਲੜਕੀ ਜਿਹੜੀ ਹੈ ਹੱਲੇ ਵੀ ਉਹਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਉਹ ਹੱਲੇ ਵੀ ਉਹਨਾਂ ਨੇ ਆਪਣੀ ਕੈਦ 'ਚ ਰੱਖਿਆ ਹੋਇਆ। ਤਾਂ ਇਹ ਘਟਨਾ ਆਪਣੇ ਆਪ ਦੇ ਵਿੱਚ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਰਹੀ ਹੈ। ਬਹੁਤ ਵੱਡੇ ਇਲਜ਼ਾਮ ਨੇ ਇਸ ਪਰਿਵਾਰ ਦੇ। ਫਿਲਹਾਲ ਸਰਕਾਰ ਤੋਂ ਮੰਗ ਕਰ ਰਹੇ ਨੇ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਬਣਦਾ ਇਨਸਾਫ ਦਿੱਤਾ ਜਾਵੇ। ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਤੁਹਾਡੇ ਤੋਂ ਅੱਗੇ ਲੈਣੀ ਹੈ ਸਹਿਯੋਗੀ ਹਰਜਿੰਦਰ ਦੇ ਨਾਲ ਹਰਦੀਪ ਸਿੰਘ ਭੋਗਲ, news only, ਮੋਹਾਲੀ।